ਵੈਡਿੰਗ ਸੀਜ਼ਨ ਸਟਾਰਟ ਹੋ ਚੁੱਕਿਆ ਹੈ, ਤਾਂ ਫਿਰ ਕੀ ਲੱਗਦਾ ਹੈ, ਸਟੂਡੀਓ ਓਪਨ ਕਰ ਲੈਣਾ ਚਾਹੀਦਾ ਹੈ ਲਹਿੰਗਿਆਂ ਦਾ? ਵੇਖ ਸਕਦੇ ਹੋ, ਕਾਫੀ ਸੋਹਣੇ ਸੋਹਣੇ ਲਹਿੰਗੇ ਆ ਚੁੱਕੇ ਨੇ ਆਪਣੇ ਕੋਲ ਬਨਾਰਸੀ ਦੇ ਵਿੱਚ ਜਾਂ ਫਿਰ ਬ੍ਰਾਈਡਲ, ਸੈਮੀ ਬ੍ਰਾਈਡਲ। ਜਿਵੇਂ ਕਿ ਉਹ ਵੇਖੋ, ਡੰਮੀ ਨੇ ਕਿੰਨਾ ਸੋਹਣਾ ਗਾਰਲਿਸ਼ ਲੁੱਕ ਵਾਲਾ ਲਹਿੰਗਾ ਪਾਇਆ ਹੈ। ਬਹੁਤ ਹੀ ਕੈਟ ਹੈ, ਬਹੁਤ ਹੀ ਸੋਹਣਾ ਹੈ। ਕਿਵੇਂ ਲੱਗਿਆ, ਹੈ ਨਾ ਸੋਹਣਾ? ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਇਹੋ ਜਿਹੇ ਲਹਿੰਗੇ ਤੇ ਰੱਖਣਾ ਚਾਹੁੰਦੇ ਹੋ ਆਪਣੇ ਸਟੂਡੀਓ ਦੇ ਵਿੱਚ, ਤਾਂ ਹੁਣੇ ਓਪਨ ਕਰੋ ਇੱਕ ਨਵਾਂ ਸਟੂਡੀਓ ਜਾਂ ਫਿਰ ਤੁਹਾਡਾ ਪਹਿਲਾਂ ਤੋਂ ਹੀ ਹੈ ਤਾਂ ਨਵੇਂ ਕਲੈਕਸ਼ਨ ਲੈ ਕੇ ਜਾਓ। ਸਾਰੇ ਕਲੈਕਸ਼ਨ ਵੇਖਣ ਵਾਸਤੇ ਬਣੇ ਰਹੋ ਸਾਡੇ ਨਾਲ ਵੀਡੀਓ ਦੇ ਐਂਡ ਤੱਕ। ਆਜੋ ਫਿਰ ਦਿਖਾਨੀ ਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੈਲਦੀ ਹੋਵੋਗੇ, ਨਾਲੇ ਫੈਸਟੀਵਲ ਸੀਜ਼ਨ ਇੰਜੋਏ ਕਰਦੇ ਹੋਏ ਹੁਣ ਤੁਸੀਂ ਅੱਗੇ ਵਧੋਗੇ ਨਾ ਨਵਾਂ ਇੱਕ ਵਧੀਆ ਪ੍ਰੋਫਿਟੇਬਲ ਕੰਮ ਕਰਨ ਵਾਸਤੇ। ਜੇ ਤੁਹਾਡਾ ਫੈਸਟੀਵਲ ਸੀਜ਼ਨ ਦਾ ਸਟਾਕ ਮੁੱਕ ਚੁੱਕਿਆ ਹੋਵੇ ਤਾਂ ਹੁਣ ਆਪਾਂ ਲੈ ਕੇ ਆਏ ਹਾਂ ਲਹਿੰਗਿਆਂ ਦਾ ਕਾਫੀ ਸੋਹਣਾ ਜਿਹਾ ਕਲੈਕਸ਼ਨ, ਜਿੱਥੇ ਤੁਹਾਨੂੰ ਹਰ ਟਾਈਪ ਦੇ ਲਹਿੰਗੇ ਮਿਲਣਗੇ। ਉਹਨਾਂ ਦੇ ਨਾਲ ਤੁਸੀਂ ਇੱਕ ਵਧੀਆ ਸਟੂਡੀਓ ਓਪਨ ਕਰ ਸਕਦੇ ਹੋ, ਰੈਂਟਲ ਬਿਜ਼ਨਸ ਕਰ ਸਕਦੇ ਹੋ, ਇੱਕ ਬਿਊਟੀਕ ਓਪਨ ਕਰ ਸਕਦੇ ਹੋ ਜਾਂ ਫਿਰ ਇੱਕ ਵੱਡਾ ਸ਼ੋਰੂਮ ਬਣਾ ਸਕਦੇ ਹੋ, ਉਹ ਵੀ ਲਹਿੰਗਿਆਂ ਦਾ। ਸਿਰਫ ਲਹਿੰਗੇ, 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 ਓਨਲੀ ਲਹਿੰਗੇ। ਐਂਡ ਤੱਕ ਜਿੱਥੇ ਮਰਜ਼ੀ ਨਜ਼ਰ ਜਾਵੇ ਉੱਥੋਂ ਤੱਕ ਸਿਰਫ ਲਹਿੰਗੇ ਹੋਣੇ ਚਾਹੀਦੇ ਨੇ। ਬਿਲਕੁਲ ਇਹੋ ਜਿਹਾ ਹੀ ਤੁਸੀਂ ਵੀ ਕੰਮ ਕਰ ਸਕਦੇ ਹੋ। ਤਾਂ ਚਲੋ ਫਿਰ ਅੱਜ ਆਪਾਂ ਕੁਝ ਲਹਿੰਗਿਆਂ ਦੇ ਕਲੈਕਸ਼ਨ ਦੇਖ ਲੈਂਦੇ ਹਾਂ। ਕਾਫੀ ਸੋਹਣੇ ਜਿਹੇ ਲਹਿੰਗੇ ਲੈ ਕੇ ਆਈ ਹਾਂ ਮੈਂ ਤੁਹਾਡੇ ਵਾਸਤੇ। ਇਹ ਲਹਿੰਗੇ ਤੁਸੀਂ ਆਪਣੀ ਸ਼ਾਪ ਤੇ ਰੱਖੋ, ਵਧੀਆ ਪ੍ਰੋਫਿਟ ਮਿਲੂਗਾ, ਨਾਲੇ ਇੱਕ ਵੱਡਾ ਨਾਂ ਵੀ ਮਿਲ ਜਾਂਦਾ ਹੈ ਤੁਹਾਨੂੰ ਇਹਨਾਂ ਦੇ ਨਾਲ ਨਾਲ, ਕਿਉਂਕਿ ਲੋਕਾਂ ਨੂੰ ਪਤਾ ਲੱਗਦਾ ਹੈ ਨਾ ਕਿ ਇਹ ਲਹਿੰਗੇ ਅਜਮੇਰਾ ਫੈਸ਼ਨ ਦੇ ਨੇ ਜਿਹੜੇ ਕਿ ਤੁਸੀਂ ਦੇ ਰਹੇ ਹੋ ਆਪਣੀ ਸ਼ਾਪ ਤੇ। ਤੇ ਅਜਮੇਰਾ ਫੈਸ਼ਨ ਇੱਕ ਇਹੋ ਜਿਹੀ ਕੰਪਨੀ ਹੈ, ਟੈਕਸਟਾਈਲ ਕੰਪਨੀ ਹੈ, ਜਿਹਨੂੰ ਸਾਰੇ ਲੋਕੀ ਜਾਣਦੇ ਨੇ। ਇਨਫੈਕਟ ਇੰਡੀਆ ਦੀ ਹੀ ਗੱਲ ਨਹੀਂ ਕਰਦੇ, ਫੋਰਨ ਕੰਟਰੀ ਦੀ ਗੱਲ ਕਰੀਏ ਤਾਂ 30 ਤੋਂ ਵੀ ਜ਼ਿਆਦਾ ਇਹੋ ਜਿਹੇ ਫੋਰਨ ਕੰਟਰੀਜ਼ ਨੇ ਜਿੱਥੇ ਆਪਾਂ ਆਪਣੇ ਪ੍ਰੋਡਕਟ ਸਪਲਾਈ ਕਰਦੇ ਹਾਂ। ਇਨਫੈਕਟ ਫੋਰਨ ਕੰਟਰੀਜ਼ ਤੋਂ ਵੀ ਆਪਣੇ ਕੋਲ ਕਾਫੀ ਸਾਰੇ ਕੁਐਰੀ ਆਉਂਦੀ ਹੈ, ਕਾਫੀ ਸਾਰੇ ਲੋਕ ਆਪਣੇ ਨਾਲ ਜੁੜੇ ਹੋਏ ਨੇ ਜਿਹੜਾ ਕਿ ਪਰਚੇਜ਼ਿੰਗ ਕਰਦੇ ਨੇ। ਤਾਂ ਤੁਸੀਂ ਤਾਂ ਫਿਰ ਵੀ ਇੰਡੀਆ ਤੇ ਬੈਠੇ ਹੋ, ਫੋਰਨ ਕੰਟਰੀ ਤੇ ਬੈਠੇ ਹੋ ਤਾਂ ਵੀ ਕਰ ਲਓ, ਕੋਈ ਗੱਲ ਨਹੀਂ। ਆਹ ਵੇਖੋ ਫਿਰ ਫਸਟ ਲਹਿੰਗਾ ਤੁਸੀਂ ਵੇਖੋ, ਬਹੁਤ ਹੀ ਸੋਹਣਾ ਜਿਹਾ ਸੈਮੀ ਬ੍ਰਾਈਡਲ ਲਹਿੰਗਾ ਹੈ। ਇਹਨੂੰ ਆਪਾਂ ਮਲਟੀਪਰਪਸ ਯੂਜ਼ ਕਰ ਸਕਦੇ ਹਾਂ, ਸੈਰੇਮਨੀ ਤੇ ਯੂਜ਼ ਕਰ ਸਕਦੇ ਹਾਂ, ਇੰਗੇਜਮੈਂਟ ਤੇ ਯੂਜ਼ ਕਰ ਸਕਦੇ ਹਾਂ, ਜਾਂ ਕਿਸੇ ਭੈਣ ਭਰਾ ਦਾ ਵਿਆਹ ਹੋਵੇ ਉਹਨਾਂ ਦੀ ਭੈਣਾਂ ਲੈ ਸਕਦੀਆਂ ਨੇ ਇਸ ਟਾਈਪ ਦੇ ਲਹਿੰਗੇ। ਤਾਂ ਤੁਸੀਂ ਸੋਚੋ ਜਦੋਂ ਇਹ ਲਹਿੰਗਾ ਤੁਹਾਡੀ ਸ਼ਾਪ ਤੇ ਹੋਣਾ ਹੈ ਤਾਂ ਕਿੰਨੇ ਸਾਰੇ ਲੋਕੀ ਆਣਗੇ ਤੁਹਾਡੇ ਕੋਲ। ਇਹਦੇ ਵਿੱਚ ਵੀ ਤੁਹਾਨੂੰ ਹੋਰ ਕਲਰ ਡਿਜ਼ਾਈਨਸ ਮਿਲ ਜਾਣਗੇ। ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਵਧੀਆ ਜਿਹਾ ਲਹਿੰਗਾ। ਆਹ ਵੇਖੋ ਕਿਵੇਂ ਲੱਗਿਆ ਫਿਰ ਆਹ ਵਾਲਾ ਲਹਿੰਗਾ, ਹੈ ਨਾ? ਬਹੁਤ ਹੀ ਸੋਹਣਾ ਜਿਹਾ ਕੈਂਟ ਲਹਿੰਗਾ। ਇਹ ਹੈ ਆਪਣਾ ਬਨਾਰਸੀ ਵਾਲਾ ਲਹਿੰਗਾ ਜਿਹੜਾ ਕਿ ਤੁਸੀਂ ਵੇਖ ਰਹੇ ਹੋ। ਇਹਦੇ ਵਿੱਚ ਬਨਾਰਸੀ ਹੀ ਬਲਾਊਜ਼ ਮਿਲੂਗਾ ਤੁਹਾਨੂੰ, ਨਾਲੇ ਬਨਾਰਸੀ ਹੀ ਦੁਪੱਟਾ ਮਿਲ ਜਾਂਦਾ ਹੈ। ਆਹ ਵੇਖੋ, ਇਹ ਇਹਦਾ ਬਲਾਊਜ਼ ਪੀਸ ਰਹਿਣ ਵਾਲਾ ਹੈ, ਵੂਵਨ ਵੀਵਿੰਗ ਇਹਦੇ ਵਿੱਚ ਮਿਲੂਗੀ ਤੁਹਾਨੂੰ। ਮੈਂ ਤੁਹਾਨੂੰ ਇੱਕ ਵਾਰੀ ਐਕਸਪਲੇਨ ਕਰ ਦਿੰਨੀ ਆ। ਜਿਵੇਂ ਕਿ ਆਹ ਵੇਖੋ, ਵੂਵਨ ਵੀਵਿੰਗ ਦਾ ਮਤਲਬ ਇੱਥੇ ਆਪਾਂ ਨਹੀਂ ਦਿਖਾ ਸਕਦੇ ਤੁਹਾਨੂੰ, ਮੈਂ ਤੁਹਾਨੂੰ ਬਲਾਊਜ਼ ਪੀਸ ਤੇ ਦਿਖਾ ਦਿੰਨੀ ਆ ਕਿਉਂਕਿ ਇਹ ਪੂਰਾ ਸਟਿਚ ਹੋਇਆ ਹੋਇਆ ਹੈ ਪਿੱਛੋਂ। ਨਾਲੇ ਆਹ ਵੇਖੋ, ਇੱਥੇ ਤੁਸੀਂ ਵੇਖ ਸਕਦੇ ਹੋ, ਇੱਕ ਵਾਰੀ ਕਿਨਾਰੇ ਤੇ ਵੇਖ ਲਓ। ਆ ਤੁਸੀਂ ਵੇਖ ਰਹੇ ਹੋ ਨਾ, ਇਹਨੂੰ ਆਪਾਂ ਵੂਵਨ ਵੀਵਿੰਗ ਕਹਿੰਦੇ ਆ। ਵੂਵਨ ਵੀਵਿੰਗ ਤੇ ਜ਼ਰੀ ਵੀਵਿੰਗ ਬਹੁਤ ਦੋਨੋਂ ਕੰਮ ਇਹਦੇ ਵਿੱਚ ਹੋਏ ਹੋਏ ਨੇ। ਤਾਂ ਕਿਵੇਂ ਲੱਗਿਆ ਕਲੈਕਸ਼ਨ? ਵਧੀਆ ਹੈ ਨਾ? ਇਹਦੇ ਵਿੱਚ ਕਲਰ ਆਪਸ਼ਨਸ ਵੀ ਨੇ, ਜੇ ਤੁਹਾਨੂੰ ਇਹ ਵਾਲਾ ਚਾਹੀਦਾ ਹੋਵੇ। ਉਵੇਂ ਤਾਂ ਇਹ ਹਲਦੀ ਸਪੈਸ਼ਲ ਹੈ, ਯੈਲੋ ਕਲਰ ਹੈ, ਇਹਦੇ ਵਿੱਚ ਬਾਕੀ ਸਾਰੇ ਕਲਰਸ ਵੀ ਤੁਹਾਨੂੰ ਮਿਲ ਜਾਣਗੇ। ਮਹਿੰਦੀ ਸਪੈਸ਼ਲ ਚਾਹੀਦਾ ਹੋਵੇ ਤਾਂ ਉਹ ਵੀ ਅਵੇਲੇਬਲ ਆਪਣੇ ਕੋਲ। ਹੁਣ ਆਹ ਵਾਲਾ ਵੇਖੋ, ਮਲਟੀਪਰਪਸ ਲਹਿੰਗਾ, ਜਿਹੜਾ ਕਿ ਬ੍ਰਾਈਡਲ ਵਾਸਤੇ ਵੀ ਹੈ, ਨਾਲੇ ਸੈਮੀ ਬ੍ਰਾਈਡਲ ਵਾਸਤੇ ਵੀ, ਕਿਉਂਕਿ ਅੱਜ ਕੱਲ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬ੍ਰਾਈਡ ਦੀ ਡਿਮਾਂਡ ਹੈ ਕਿ ਆਪਾਂ ਨੂੰ ਕੁਝ ਡਿਫਰੈਂਟ ਕਲਰ ਚਾਹੀਦਾ ਹੈ। ਤਾਂ ਆ ਇੱਕ ਵੱਖਰਾ ਕਲਰ ਤੁਸੀਂ ਵੇਖ ਰਹੇ ਹੋ, ਸਟੋਨ ਵਰਕ, ਥ੍ਰੈਡ ਵਰਕ, ਜ਼ਰੀ ਵਰਕ ਦੇ ਨਾਲ ਬਹੁਤ ਹੀ ਘੈਂਟ ਜਿਹਾ। ਇਹਦੇ ਵਿੱਚ ਆਪਣੇ ਕੋਲ ਹੋਰ ਵੀ 4-5 ਕਲਰਸ ਅਵੇਲੇਬਲ ਨੇ। ਜੇ ਤੁਸੀਂ ਇਹ ਵਾਲਾ ਲੈਣਾ ਚਾਹੁੰਦੇ ਤਾਂ ਆਹ ਵਾਲਾ ਲਹਿੰਗਾ ਵੀ ਤੁਸੀਂ ਰੱਖ ਸਕਦੇ ਹੋ, ਇਹਦੇ ਸਾਰੇ ਕਲਰਸ ਤੁਸੀਂ ਲੈ ਸਕਦੇ ਹੋ। ਸਿੰਗਲ ਪੀਸ 'ਚ ਡੀਲ ਨਹੀਂ ਕਰਾਂਗੇ ਜੀ, ਸਿੰਗਲ ਪੀਸ ਨਹੀਂ ਮਿਲੂਗਾ, ਸਿਰਫ ਸੈਟ ਟੂ ਸੈਟ ਕਲੈਕਸ਼ਨ ਮਿਲਦਾ ਹੈ ਤੁਹਾਨੂੰ ਇੱਥੇ, ਕਿਉਂਕਿ ਆਪਾਂ ਹੋਲਸੇਲ 'ਚ ਦਿੰਨੇ ਆ, ਬਲਕ ਦੇ ਵਿੱਚ, ਯਾਨੀ ਕਿ ਕਾਫੀ ਜ਼ਿਆਦਾ ਕੁਆਂਟੀਟੀ ਦੇ ਵਿੱਚ, ਸਿੰਗਲ ਪੀਸ ਤੇ ਨਹੀਂ। ਆ ਵੇਖੋ ਫਿਰ ਇੱਕ ਹੋਰ ਆਰਟੀਕਲ 11,000 ਵੈਲਵੇਟ ਦੇ ਉੱਤੇ ਕਾਫੀ ਸੋਹਣਾ ਜਿਹਾ ਆਰਟੀਕਲ ਤੁਸੀਂ ਵੇਖ ਰਹੇ ਹੋ। ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਕਿ ਜਿੰਨੇ ਸਟੋਨ ਯੂਜ਼ ਕੀਤੇ ਗਏ ਨੇ, ਉਹ 30,000 ਤੋਂ ਵੀ ਜ਼ਿਆਦਾ ਸਟੋਨ ਇਹਦੇ ਵਿੱਚ ਯੂਜ਼ ਕੀਤੇ ਗਏ ਨੇ। ਕਾਫੀ ਪਿਆਰਾ ਜਿਹਾ ਲੁੱਕ ਹੈ, ਕਾਫੀ ਸੋਹਣਾ ਜਿਹਾ ਡਿਜ਼ਾਈਨ ਹੈ। ਇਹਦੇ ਵਿੱਚ ਫਿਰ ਤੁਹਾਨੂੰ ਡਬਲ ਦੁਪੱਟੇ ਮਿਲ ਜਾਣਗੇ, ਹੋਰ ਕਲਰ ਆਪਸ਼ਨਸ ਮਿਲ ਜਾਣਗੇ। ਤੇ ਆਹ ਵੇਖੋ ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਘੈਂਟ ਲਹਿੰਗਾ, ਵੇਖ ਸਕਦੇ ਹੋ, ਕਾਫੀ ਸੋਹਣਾ ਲਹਿੰਗਾ ਹੈ। ਇੰਨੇ ਪਿਆਰੇ ਪਿਆਰੇ ਲਹਿੰਗੇ ਨੇ ਨਾ ਕਿ ਮੈਨੂੰ ਤਾਂ ਆਪ ਦਿਖਾਉਂਦੇ ਹੋਏ ਐਵੇਂ ਲੱਗ ਰਿਹਾ ਹੈ ਕਿ ਤੁਹਾਨੂੰ ਮੈਂ ਕਿਹੜੇ ਲਹਿੰਗੇ ਦੇ ਬਾਰੇ ਦੱਸਾਂ, ਕਿਹੜੇ ਲਹਿੰਗੇ ਦੇ ਬਾਰੇ ਨਾ ਦੱਸਾਂ, ਕਿਉਂਕਿ ਸਾਰੇ ਹੀ ਲਹਿੰਗੇ ਇੰਨੇ ਪ੍ਰੀਟੀ ਨੇ। ਮੈਂ ਤਾਂ ਚਾਹੁੰਦੀ ਹਾਂ ਜੇ ਤੁਹਾਡਾ ਆਪ ਦਾ ਕਾਰੋਬਾਰ ਹੈ ਲਹਿੰਗਿਆਂ ਦਾ ਤਾਂ ਤੁਸੀਂ ਪਲੀਜ਼ ਇਹ ਸਾਰੇ ਲਹਿੰਗੇ ਪਰਚੇਸ ਕਰ ਲਓ, ਕਿਉਂਕਿ ਬਹੁਤ ਵਧੀਆ ਕਲੈਕਸ਼ਨ ਹੈ। ਨਾਲੇ ਤੁਸੀਂ ਆ ਵੇਖੋਗੇ ਇੱਥੇ ਕਾਫੀ ਸਾਰਾ ਸਟਾਕ ਤੁਹਾਨੂੰ ਵੇਖਣ ਨੂੰ ਨਜ਼ਰ ਆ ਰਿਹਾ ਹੋਊਗਾ। ਇਹਦੇ ਵਿੱਚ ਹਰ ਟਾਈਪ ਦੇ ਲਹਿੰਗੇ ਨੇ, bridal, semi bridal, girlish look ਵਾਲੇ, ਸੈਰੇਮੋਨੀਅਲ ਕਨਸੈਪਟ। ਤੇ ਫੈਬਰਿਕ ਦੀ ਗੱਲ ਕਰੀਏ, 11,000 ਵੈਲਵੇਟ, ਨੈਟ ਫੈਬਰਿਕ ਜਾਂ ਤੁਹਾਨੂੰ ਗੋਲਡ ਕ੍ਰਸ਼ ਫੈਬਰਿਕ ਚਾਹੀਦਾ ਹੈ, ਬਨਾਰਸੀ ਦੇ ਵਿੱਚ ਚਾਹੀਦਾ ਹੈ, ਹਰ ਟਾਈਪ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲ ਜਾਊਗੀ। ਤਾਂ ਵਧੀਆ ਲੱਗਿਆ ਕਲੈਕਸ਼ਨ ਤਾਂ ਪਰਚੇਸ ਕਰੋ, ਸਕਰੀਨ ਤੇ ਨੰਬਰ ਦਿੱਤਾ ਹੈ, ਵਿਜ਼ਿਟ ਕਰ ਲਓ, ਐਡਰੈਸ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਹੈ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਰ ਲਿਓ। ਸਾਡੇ YouTube channel ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਉਹਦੇ ਨਾਲ ਤੁਹਾਨੂੰ ਇਹੋ ਜਿਹੇ ਨਵੇਂ ਕਲੈਕਸ਼ਨਸ ਦਾ ਵੀਡੀਓ ਮਿਲਦਾ ਰਹੂਗਾ। ਧੰਨਵਾਦ।